ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਦੋ ਵਾਹਨਾਂ ਦੀ ਆਪਸ ਵਿੱਚ ਬਹੁਤ ਭਿਆਨਕ ਟੱਕਰ ਹੋਈ ਹੈ। ਇੰਨੀ ਭਿਆਨਕ ਟੱਕਰ ਕਿ ਤੁਸੀਂ ਮੋਟਰਸਾਈਕਲ ਦੀਆਂ ਤਸਵੀਰਾਂ ਦੇਖੋਗੇ ਤਾਂ ਰੌਂਗਟੇ ਖੜੇ ਹੋ ਜਾਣਗੇ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਉਸ ਦੀ ਪਤਨੀ ਜਿਹੜੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ। ਦੱਸ ਦਈਏ, ਪਿੰਡ ਲਾਦੀਆਂ ਦੇ ਸ਼ਹੀਦ ਊਧਮ ਸਿੰਘ ਪਬਲਿਕ ਸਕੂਲ ਦੇ ਨੇੜੇ ਦੋ ਵਾਹਨਾਂ ਦੀ ਆਪਸੀ ਭਿਆਨਕ ਟੱਕਰ 'ਚ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਉਸ ਦੀ ਘਰਵਾਲੀ ਸਿਮਰਨ ਕੌਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ Creta car number P B ਦਸ ਐਸ ਐਚ ਪੰਜਾਹ ਪੱਚੀ, ਜਿਸ ਨੂੰ ਮਨਜਿੰਦਰ ਸਿੰਘ ਵਾਸੀ ਕੋਟਲਾ ਹੁਸ਼ਿਆਰਪੁਰ ਚਲਾ ਰਿਹਾ ਸੀ, ਤੇ ਇੱਕ Creta Car ਬੰਗਾ ਤੋਂ ਕਟਾਰੀਆ ਸਾਈਡ ਨੂੰ ਆ ਰਹੀ ਸੀ ਤੇ ਮੋਟਰਸਾਈਕਲ ਨੰਬਰ P B ਬੱਤੀ ਆਰ ਤੇਰਾਂ ਜ਼ੀਰੋ ਅੱਠ ਕਾਲੇ ਰੰਗ ਦਾ Platina ਅਤੇ ਹਰਜਿੰਦਰ ਸਿੰਘ ਵਾਸੀ ਲਾਦੀਆਂ ਆਪਣੀ ਪਤਨੀ ਨਾਲ ਕਟਾਰੀਆਂ ਸਾਈਡ ਤੋਂ ਲਾਦੀਆਂ ਨੂੰ ਜਾ ਰਿਹਾ ਸੀ। ਦੋਵੇਂ ਵਾਹਨ ਜਦ ਉਕਤ ਘਟਨਾ ਸਥਾਨ ਤੇ ਪਹੁੰਚੇ ਤਾਂ ਦੋਵਾਂ ਵਿੱਚ ਆਪਸੀ ਟੱਕਰ ਇੰਨੀ ਜ਼ੋਰ ਨਾਲ ਹੋਈ ਕਿ ਮੋਟਰਸਾਈਕਲ ਚਾਲਕ ਦੀ ਘਟਨਾ ਸਥਾਨ ਤੇ ਹੀ ਮੌਤ ਹੋ ਗਈ, ਜਦਕਿ ਉਸ ਦੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਮੌਕੇ ਤੇ ਥਾਣਾ ਬਹਿਰਾਮ ਦੇ ਐਸਐਚਓ ਨੰਦ ਲਾਲ ਸਮੇਤ ਪੁਲਿਸ ਪਾਰਟੀ ਪਹੁੰਚੀ ਤੇ ਘਟਨਾ ਸਥਾਨ ਦਾ ਜਾਇਜ਼ਾ ਲਿਆ। ਦੋਵਾਂ ਹਾਦਸਾਗ੍ਰਸਤ ਵਾਹਨਾਂ ਨੂੰ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਐਸਐਚਓ ਨੰਦ ਲਾਲ ਨੇ ਦੱਸਿਆ ਕਿ ਜ਼ਖਮੀ ਔਰਤ ਨੂੰ ਇਲਾਜ ਲਈ ਲੋਕਾਂ ਦੀ ਸਹਾਇਤਾ ਨਾਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਦਕਿ ਮ੍ਰਿਤਕ ਸਰੀਰ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਪੁਲਿਸ ਨੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਤੁਸੀਂ ਜਿਹੜੇ ਵਾਹਨ ਨੁਕਸਾਨੇ ਗਏ ਆ, ਦੇਖੋ ਕਿ Creta Car ਅੱਗਿਓਂ ਕਿੰਨੀ ਨੁਕਸਾਨੀ ਗਈ ਹੈ, ਮਤਲਬ ਕਿੱਡੀ ਜ਼ੋਰ ਦੀ ਵੱਜੀ ਹੋਵੇਗੀ ਤੇ ਉਹਦਾ ਜਿੰਨਾ ਜ਼ੋਰ ਹੈ ਉਹ ਸਹਿਣਾ ਪਿਆ ਹੋਵੇਗਾ ਮੋਟਰਸਾਈਕਲ ਸਵਾਰ ਨੂੰ। ਤੇ ਮੋਟਰਸਾਈਕਲ ਤਾਂ ਇਉਂ ਲੱਗਦਾ ਕਿ ਕਦੇ ਮੋਟਰਸਾਈਕਲ ਸੀਗਾ ਹੀ ਨਹੀਂ, ਕੱਲਾ ਕੱਲਾ ਪੁਰਜਾ ਜਿਹੜਾ ਆ ਉਹ ਧਰਤੀ ਤੇ ਪਿਆ ਨਜ਼ਰ ਆ ਰਿਹਾ। ਮੋਟਰਸਾਈਕਲ ਦੀ ਨਾ ਸੀਟ ਬਚੀ ਆ, ਨਾ ਟਾਇਰ ਬਚੇ ਆ, ਮੋਟਰਸਾਈਕਲ ਪੁਰਜਾ ਪੁਰਜਾ ਹੋ ਗਿਆ। ਇਹ ਤੋਂ ਅੰਦਾਜ਼ੇ ਲੱਗਦੇ ਆ ਕਿ ਟੱਕਰ ਕਿੰਨੀ ਜ਼ਬਰਦਸਤ ਹੋਵੇਗੀ। ਲੇਕਿਨ ਹਾਲਾਤ ਕਿੱਦਾਂ ਦੇ ਬਣ ਜਾਂਦੇ ਆ ਕਿ ਘਰੋਂ ਪਤੀ ਪਤਨੀ ਕਿਸੇ ਕੰਮ ਵਾਸਤੇ ਆਏ ਹੋਣੇ ਆ, ਮੁੜ ਕੇ ਘਰ ਨੂੰ ਵਾਪਸ ਜਾ ਰਹੇ ਸੀਗੇ। ਇੰਨਾ ਪਤਾ ਹੀ ਨਹੀਂ ਸੀਗਾ ਕਿ ਕੁਝ ਪਲਾਂ ਬਾਅਦ ਜਿਹੜਾ ਹਸਬੈਂਡ ਹੈ, ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਔਰਤ ਦਾ ਪਤੀ ਹੈ, ਉਹ ਮ੍ਰਿਤਕ ਸਰੀਰ ਬਣ ਜਾਵੇਗਾ। ਤੇ ਹੁਣ ਜੱਦੋ-ਜਹਿਦ ਇਹ ਚੱਲੇਗੀ ਕਿ ਪੋਸਟਮਾਰਟਮ ਬਾਅਦ ਸਰੀਰ ਨੂੰ ਘਰ ਲੈ ਕੇ ਜਾਣਾ। ਬੜੀ ਹੀ ਜਿਹੜੀ ਇਹ ਦਿਲ ਨੂੰ ਨਿਚੋੜਨ ਵਾਲੀ ਖਬਰ ਹੈ ਔਰ ਹਾਲੇ ਤੱਕ ਜਿਹੜੀ ਔਰਤ ਹੈ ਉਹਦੀ ਸਥਿਤੀ ਬਹੁਤ ਗੰਭੀਰ ਬਣੀ ਹੋਈ ਹੈ। ਰੱਬ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਜਲਦੀ ਠੀਕ ਹੋ ਜਾਵੇ, ਕਿਉਂਕਿ ਜੇ ਦੋਨੇ ਜਹਾਨੋਂ ਚੱਲ ਗਏ ਬੱਚਿਆਂ ਲਈ ਬਹੁਤ ਔਖਾ ਹੋ ਜਾਂਦਾ ਪਿੱਛੇ। ਪਰ ਬਹੁਤ ਹੀ ਮੰਦਭਾਗੀ ਖਬਰ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
accident ਇੱਕ ਗੱਡੀ ਆ Creta number P B ਦਸ ਐਫ ਐਚ ਪੰਜਾਹ ਪੱਚੀ।
ਅੱਛਾ ਜੀ।
ਇਹਦਾ ਡਰਾਈਵਰ ਦਾ ਨਾਂ ਹੈਗਾ ਮਨਿੰਦਰ ਸਿੰਘ, son of Jarnail Singh, ਵਾਸੀ ਕੋਟਲਾ, ਥਾਣਾ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਅਤੇ ਇਹਦੇ ਵਿੱਚ ਇੱਕ ਡੈਥ ਹੋਈ ਆ। ਇਹ ਸਾਰਾ ਪਰਿਵਾਰ ਜਾ ਰਿਹਾ ਸੀ।
ਘਰ ਵਾਲਾ, ਘਰ ਵਾਲੀ ਔਰ ਲੜਕੀ।
ਠੀਕ ਹੈ।
ਤੇ ਹਰਜਿੰਦਰ ਸਿੰਘ ਮ੍ਰਿਤਕ ਹਰਜਿੰਦਰ ਸਿੰਘ ਕਾਲਾ, ਸਨ of Tarlok Singh, ਵਾਸੀ ਲਾਦੀਆਂ, ਥਾਣਾ ਬਹਿਰਾਮ, ਉਮਰ ਕਰੀਬ ਇਹਦੀ ਇਕਵੰਜਾ ਸਾਲ ਹੈ।
ਹਾਂਜੀ।
ਇਹਦੀ ਮੌਕੇ 'ਤੇ ਡੈਥ ਹੋ ਗਈ ਹੈ ਜੀ। ਤੇ ਇਹਦੀ ਘਰ ਵਾਲੀ ਦਾ ਨਾਮ ਹੈ ਪਲਵਿੰਦਰ ਕੌਰ, ਉਮਰ ਕਰੀਬ ਸੰਤਾਲੀ ਸਾਲ, ਔਰ ਲੜਕੀ ਦਾ ਨਾਮ ਹੈ ਸਿਮਰਨ ਕੌਰ।
ਹਾਂਜੀ। ਹਾਂਜੀ।
ਔਰ ਇਹ ਤਿੰਨੇ ਜਣੇ ਮੋਟਰਸਾਈਕਲ ਨੰਬਰ ਪੀ ਬੀ ਬੱਤੀ ਆਰ ਤੇਰਾਂ ਸੌ ਅੱਠ ਮਾਰਕਾ Platina, ਉਹ 'ਤੇ ਸਵਾਰ ਹੋ ਕੇ ਪਿੰਡ ਲਾਦੀਆਂ ਨੂੰ ਜਾ ਰਹੇ ਸੀ।
ਹੂੰ। ਠੀਕ ਹੈ। ਹੂੰ।
ਔਰ ਜੋ ਆਪਣੀ Creta Car ਹੈ, Creta Car ਲਾਦੀਆਂ ਤੋਂ ਕਟਾਰੀਆਂ ਨੂੰ ਆ ਰਹੀ ਸੀ।
ਹੂੰ।
ਔਰ ਜੋ ਸ਼ਹੀਦ ਊਧਮ ਸਿੰਘ ਸਕੂਲ ਦੇ ਆਪੋਜੀਟ ਇਹਨਾਂ ਦਾ accident ਹੋ ਗਿਆ।
ਹੂੰ। ਹੂੰ।
ਔਰ ਹਰਜਿੰਦਰ ਸਿੰਘ ਦੀ ਮੌਕੇ 'ਤੇ ਡੈਥ ਹੋ ਗਈ।
ਹੂੰ।
ਔਰ ਪਤਨੀ ਤੇ ਲੜਕੀ ਗੰਭੀਰ ਜ਼ਖਮੀ ਆ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਭੇਜਿਆ ਗਿਆ ਆ ਰੋਂਗ ਸਾਈਡ ਦੇ ਵਿੱਚ।
ਠੀਕ ਹੈ। ਤੇਜ਼ ਰਫ਼ਤਾਰ ਸੀ?
ਜੀ।
ਤੇਜ਼ ਰਫ਼ਤਾਰ ਸੀਗੀ ਕਾਰ ਦੀ?
ਹਾਂ, ਲਾਪਰਵਾਹੀ ਨਾਲ ਤੇਜ਼ ਔਰ ਇਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਹਾਂਜੀ।
ਮਨਿੰਦਰ ਸਿੰਘ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਅਤੇ ਠੀਕ ਹੈ।